ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਬਰਗਾੜੀ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ ਤੇ ਬਾਈ ਤੋਕੜਾਂ ਗੱਬਣਾ ਮਈਆਂ ਲਿਆਉਂਦਾ ਬਾਲੀਆਂ ਮਿੱਤਰੋ। ਤੇ ਅੱਜ ਫੇਰ ਬਾਈ ਦੇ ਕੋਲੇ ਦੋ ਮਈਆਂ ਆਈਆਂ ਹੋਈਆਂ, ਇੱਕ ਤਾਂ ਮਿੱਤਰੋ ਕੱਚੀ ਆ ਥੋੜੇ ਕੁ ਦਿਨਾਂ ਦੀ ਵੱਧ, ਤੇ ਇੱਕ ਮੈਂ ਹੈਗੀ ਆ ਤੋਕੜ ਗੱਬਣ। ਤੇ ਵੱਡੀ ਗੱਲ ਇਹ ਆ ਵੀ ਨਾਲ ਨੀਲੀ ਤੇ ਰਾਵੀ ਨਸਲ ਦੀ ਵੀ ਆ ਮਿੱਤਰੋ। ਕਰ ਲੈਂਦੇ ਆ ਗੱਲਬਾਤ ਬਾਈ ਦੇ ਨਾਲ, ਆਪਾਂ ਇਹਦੀ ਜਾਣਕਾਰੀ ਲੈ ਲਈਏ ਵੀ ਕੀ ਗੱਲਬਾਤ ਆ ਸਾਰੀ। ਮਿਲਦੇ ਆ ਮਿਲਦੇ ਆ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਵਧੀਆ ਭਰਾ ਵਧੀਆ।
ਸਿਹਤਾਂ ਠੀਕ ਆ? ਠੀਕ ਆ। ਹੁਣ ਤੂੰ ਪਹਿਲਾਂ ਤਾਂ ਐਂ ਦੱਸ ਯਾਰ, ਤੂੰ ਕੱਲ ਮੰਡੀ ਲਾ ਕੇ ਆਇਆ ਟਰੈਕਟਰਾਂ ਵਾਲੀ ਹਨਾ, ਤੇ ਕਿਵੇਂ ਸੀ ਬਾਜ਼ਾਰ ਬਾਈ?
ਹਾਂਜੀ, ਨਰਮਾ ਬਾਈ।
ਨਰਮ ਅੱਗੇ ਨਾਲੋਂ ਹੈ?
ਹਾਂਜੀ,
ਠੀਕ ਆ ਬਾਈ। ਤੇ ਬਾਈ ਫਿਰ ਹੁਣ ਮੰਨ ਲਾ ਕੀ ਕਾਰਨ ਕੀ ਲੱਗਿਆ ਤੈਨੂੰ ਮੰਦੇ ਦਾ?
ਮੰਦੇ ਦਾ ਬਾਈ ਆ ਫਸਲਾਂ ਦੇ ਗੜੇ ਗੁੜੇ ਮਾਰੀ ਕਾਰਨ ਹੀ ਬਸ।
ਹੂੰ, ਪੈਸਾ ਨਹੀਂ ਹੈਗਾ ਕਿਸੇ ਕੋਲ ਹਨਾ।
ਹਾਂ, ਨਰਮਿਆਂ ਦਾ ਨੁਕਸਾਨ ਹੋ ਗਿਆ ਲੋਕਾਂ ਦਾ। ਨਹੀਂ ਆਹ ਆਹ ਰੁੱਤ 'ਚ ਨਾ ਪਿਛਲੀ ਵਾਰੀ ਇੱਕ ਮਾਰਚ ਨੂੰ ਲਿਆ ਸੀ ਤੇ ਵੇਲ ਨਹੀਂ ਸੀ ਉੱਥੇ ਥਾਂ ਧਰਨ ਨੂੰ, ਤੇ ਕੱਲ੍ਹ ਕੋਈ ਟਾਵੇਂ ਟੱਲੇ ਹੀ ਸੀ।
ਹੂੰ ਹੂੰ ਅੱਛਾ ਯਾਰ, ਬਈ ਇੰਨਾ ਗਾਹਕ ਦਾ ਫਰਕ ਸੀ ਹਨਾ।
ਹੂੰ, ਬਹੁਤ ਫਰਕ ਪਿਆ।
ਸਾਬੋ ਕੀ ਤਲਵੰਡੀ ਗਿਆ ਹੈ, ਵੱਡੀ ਮੰਡੀ ਆ ਬਾਈ ਪੂਰੀ ਉਹ।
ਹਾਂਜੀ ਹਾਂਜੀ, ਪੂਰੀ ਪੂਰੀ ਵੀਰੇ।
ਠੀਕ ਆ ਬਾਈ। ਤੇ ਬਾਈ ਫਿਰ ਇਹ ਹੁਣ ਮੱਝ ਆ ਜਿਹੜੀ ਆਪਣੀ, ਇਹਦੀ ਕੀ ਡਿਟੇਲ ਆ?
ਹਾਂਜੀ, ਇਹਦੀ ਡਿਟੇਲ ਵੀਰੇ ਪੰਜਵਾਂ ਮਹੀਨਾ ਚੱਲੀ ਜਾਂਦਾ ਇਹਨੂੰ, ਆਹ ਇੱਕ ਤਰੀਕ ਤੋਂ, ਤੇ ਛੇ ਕਿੱਲੋ ਦੁੱਧ ਹੈ।
ਹੂੰ ਹੂੰ ਛੇ ਕਿਲੋ ਦੁੱਧ ਹੈ।
ਹਾਂ, ਚੋਣ ਦੀ ਠੰਡੀ ਸੀਲ ਹੈ।
ਠੀਕ ਆ ਬਾਈ।
ਹਾਂ, ਮਿਲਦੀ ਬਾਈ ਇਹ ਪਹਾੜੇ ਤੇ।
ਮਿਲਦੀ ਮੁਲਦੀ ਕਿਵੇਂ ਆ ਬਾਈ? ਪਹਾੜੇ ਤੇ ਮਿਲਦੀ ਹੈ।
ਹਾਂ, ਇੱਕ ਘਰ ਡੰਗ ਆਪਣੇ ਘਰੇ ਆ ਕੇ ਮਾੜਾ ਜਿਹਾ ਕਰਿਆ ਸੀ ਤੇ ਮੁੜ ਕੇ ਨਹੀਂ ਕੋਈ ਚੱਕਰ ਨਹੀਂ।
ਹੂੰ, ਠੀਕ ਆ ਬਾਈ, ਠੀਕ ਆ। ਤੇ ਚਵਾਈ ਚੁਈ ਦੀ ਕਿਵੇਂ ਆ ਬਾਈ?
ਹਾਂ, ਪੋਲੇ ਵੀਰ ਪੂਰੀ।
ਓਕੇ ਜਮਾ।
ਹਾਂ ਹਾਂ, ਰੇਟ ਦਾ ਵੀਰੇ ਪੈਂਹਠ ਚੋਂ ਮਾਨਤਾ ਨਹੀਂ ਆ।
ਕੀ ਰੇਟ ਰਹੂਗਾ ਬਾਈ? ਪੈਂਹਠ ਚੋਂ ਮਾਨਤਾ ਨਾ ਹੈ।
ਹਾਂਜੀ,
ਤੋਰੀ ਬਾਈ ਕੱਢੀ ਬਾਹਰ ਨੂੰ ਮੜੇ ਆ। ਗੱਲ ਤੇ ਮੂੰਹ ਦੇ ਤੇ ਕੋਲੇ ਕੀ ਚੱਕਰ ਆ?
ਉਹ ਗੰਢ ਜੀ ਆ ਵੀਰੇ, ਉਹ ਕਹਿੰਦੇ ਦੋ ਤਿੰਨ ਸੂਏ ਹੋ ਗਏ ਸਾਡੇ ਕੋਲੇ, ਤੀਜਾ ਸੂਆ ਆਵੇ, ਕਹਿੰਦੇ ਕੋਈ ਤਕਲੀਫ ਨਹੀਂ ਇਹਦੀ।
ਜਮਾਂਦਰੂ ਹੀ ਆ। ਹੂੰ, ਠੀਕ ਆ,
ਹਾਂ, ਉਹ ਆਪਾਂ ਵੀ ਪਹਿਲਾਂ ਪੁੱਛ ਕੇ ਲਈ ਫਿਰ ਅਗਲੇ ਤੋਂ।
ਠੀਕ ਆ ਬਾਈ, ਠੀਕ ਆ।
ਹਾਂ,
ਲੈ ਵੀ ਮਿੱਤਰੋ, ਛੇ ਕਿਲੋ ਦੁੱਧ ਆ। ਗੱਭਣ ਕਿੰਨੇ ਚਿਰ ਦੀ ਸੀ?
ਪੰਜਵਾਂ ਪੰਜਾਂ ਮਹੀਨਿਆਂ ਦੀ।
ਪੰਜਾਂ ਮਹੀਨਿਆਂ ਦੀ ਗੱਭਣ ਆ। ਜਾਤ ਨਸਲ ਮੈਂ ਇਹਦੇ ਵਿੱਚ ਚੰਗੀ ਆ। ਪੈਂਹਠ ਹਜ਼ਾਰ ਚ ਬਾਈ ਜਾਂਦਾ ਵੀ ਮਾਣ ਤਾਣ ਕਰ ਦੂੰਗਾ ਮੈਂ ਮਿੱਤਰੋ। ਤੇ ਮੈਂ ਮੈਨੂੰ ਚੰਗੀ ਲੱਗੀ ਆ, ਬਾਕੀ ਤੁਸੀਂ ਵੀ ਆਪ ਵੇਖਣੀ ਆ ਵੈਸੇ ਤਾਂ। ਪਰ ਕੱਦ ਵੀ ਠੀਕ ਆ ਮੈਂ ਦਾ, ਵਜਨ ਵੀ ਠੀਕ ਆ। ਤੇ ਮਿੱਤਰੋ ਥਣ ਵੀ ਇੱਕ ਕਾਲਾ ਵਾ ਤੇ ਤਿੰਨ ਗੁਲਾਬੀ ਆ। ਵਾਈਟਨੈਸ ਜਿਹੜੀ ਹੈਗੀ ਆ ਉਹ ਤੁਸੀਂ ਦੇਖ ਰਹੇ ਆ ਨੀਲੀ ਰਾਵੀ ਨਸਲ ਦੇ ਵਿੱਚ ਪੂਰੇ ਕਰੈਕਟਰ ਆ ਜਿਹੜੇ ਉਹ ਕਰਦੀ ਆ ਜਿੰਨੇ ਹੈਗੇ ਆ। ਰੇਟ ਬਾਈ ਹੁਣੀ ਇਹਦਾ ਜਿਹੜਾ ਕਰਦੇ ਆ ਪੈਂਹਠ ਚੋਂ ਮਾਨਤਾਨ ਹੋ ਜਾਊਗਾ ਤੁਹਾਡਾ। ਦੋ ਨੰਬਰ ਤੇ ਮੈਂ ਆ ਜਿਹੜੀ ਬਾਈ
ਇਹ ਵੀਰੇ ਦਸ ਦਿਨ ਦੀ ਕੱਚੀ ਵਾਲੇ।
ਦਸਾਂ ਦਿਨਾਂ ਦੀ ਹੈ।
ਹਾਂਜੀ, ਬਸ ਜਦੋਂ ਲਾਉਣ ਤੇ ਆਇਆ ਨੇ ਐਂ ਸੂਪਨਾ।
ਠੀਕ ਆ ਬਾਈ। ਤੇ ਦੁੱਧ ਦੀ ਕੀ ਰਿਕਾਰਡ ਆ ਇਹਦਾ ਯਾਰ?
ਹਾਂਜੀ, ਦੁੱਧ ਦਾ ਰਿਕਾਰਡ ਚੌਦਾਂ ਕਿਲੋ ਦੀ ਗਾਰੰਟੀ ਤੇ ਦੇ ਦਿਆਂਗੇ ਵੀਰੇ।
ਦੁੱਧ ਦਾ ਰਿਕਾਰਡ? ਅੱਛਾ ਯਾਰ, ਵੀ ਮਤਲਬ ਥੱਲੋਂ ਥੱਲੋਂ ਚੰਗੀ ਬਣਦੀ ਹੋਊਗੀ ਫਿਰ।
ਹਾਂ, ਸਾਰੀ ਜੈਡ ਬਲੈਕ ਆ ਬਾਈ।
ਹੂੰ, ਜਾਤ ਵਾਲੀ ਮੈਂ ਆ, ਦੁੱਧ ਵਾਲੀ ਹਨਾ।
ਹਾਂ,
ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਵੀਰੇ ਰੇਟ ਫੋਨ ਤੇ ਹੀ ਕਰ ਲਾਂਗੇ ਨਾ, ਕੱਚਾ ਪਸ਼ੂ ਹੈ ਨਾ, ਤਿਆਰ ਹੋਈ ਦਾ ਹੋਰ ਹੋਣਾ, ਉਹ ਰਹੂਗਾ ਜਾਇਜ਼ ਜੀ।
ਹੂੰ, ਹਾਂ ਇਹ ਤਾਂ ਗੱਲ ਤੁਹਾਡੀ ਠੀਕ ਆ।
ਹਾਂ,
ਲੈ ਵੀ ਮਿੱਤਰੋ, ਇਹਦਾ ਤੁਸੀਂ ਫੋਨ ਤੇ ਪੁੱਛ ਲੈ ਜੇ ਵੀ ਹੋਊਗਾ ਤਾਂ ਜਾਇਜ਼ ਹੀ ਨਾ।
ਹਾਂ ਹਾਂ, ਜਾਇਜ਼ ਵੀਰੇ, ਜਾਇਜ਼।
ਠੀਕ ਹੈ। ਲੈ ਜੀ ਮਿੱਤਰੋ, ਮੈਂ ਚੰਗੀ ਆ, ਦੁੱਧ ਵਾਲੇ ਪੱਖ ਤੋਂ ਵੀ ਚੰਗੀ ਆ, ਬਾਕੀ ਉਂਝ ਵੀ ਵਜਨ ਵਜੂਦ ਮੈਂ ਇਹਦੇ ਵਿੱਚ ਜਿੰਨਾ ਹੈਗਾ ਚੰਗਾ ਵਜਨ ਆ, ਚੰਗਾ ਜਿਹੜਾ ਟਿਕਾਣਾ ਵਾ ਮੈਂ ਤਾਂ ਤੁਸੀਂ ਬਾਕੀ ਆਪ ਵੀ ਵੇਖ ਹੀ ਰਹੇ ਆ, ਵੈਸੇ ਤਾਂ ਕਹਿਣ ਵਾਲੀ ਗੱਲ ਹੀ ਨਹੀਂ ਕੋਈ। ਬਾਕੀ ਮੈਂ ਗਵਾਹੀ ਭਰਦੀ ਆ ਵੀ ਵਾਕਈ ਮੈਂ ਚੰਗੀ ਆ। ਮੈਂ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਵੀ ਲਾ ਦੂੰਗਾ, ਗੱਲਬਾਤ ਲਈ ਸੰਪਰਕ ਕਰ ਲਿਓ। ਬਰਗਾੜੀ ਦੇ ਨੇੜੇ ਕਰਕੇ ਵਸਿਆ ਹੋਇਆ ਨਗਰ ਆ, ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਉਸ ਪਿੰਡ ਦੇ ਵਿੱਚੋਂ ਵੀਡੀਓ ਦਿਖਾਈ ਆ ਤੁਹਾਨੂੰ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ। ਬਾਈ ਨੰਬਰ ਦੇ ਦਿਓ।
ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ ਵੀਰੇ, ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ ਜੀ।
ਹੂੰ ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਜੀ, ਧੰਨਵਾਦ।